ਜਿੱਥੇ ਵੀ ਤੂੰ ਚੱਲਣਾ ਏ ਮਾਹੀ, ਮੈਂ ਤੇਰੇ ਪਿੱਛੇ ਪਿੱਛੇ ਚੱਲਣਾ। ਓ ਮਾਹੀ, ਮੈਨੂੰ ਛੱਡਿਓ ਨਾ, ਕਿ ਤੇਰੇ ਬਿਨਾਂ ਦਿਲ ਨਹੀਂ ਓ ਲੱਗਣਾ, ਦਿਲ ਨਹੀਂ ਓ ਲੱਗਣਾ।
parineetichopra ਤੇ raghavchadha ਦੇ ਵਿਆਹ 'ਚ ਰੌਣਕਾਂ ਲਾਉਣ ਪਹੁੰਚੇ ਹੰਸ ਰਾਜ ਹੰਸ ਦੇ ਪੁੱਤਰ ਨਵਰਾਜ ਹੰਸ। ਸੀਐਮ ਮਾਨ ਵੀ ਭੰਗੜਾ ਪਾਉਂਦੇ ਹੋਏ ਆਏ ਨਜ਼ਰ। parineetichopra raghavchadha ਅੱਜ ਯਾਨੀ ਕਿ ਚੌਵੀ ਸਤੰਬਰ ਨੂੰ ਵਿਆਹ ਦੇ ਬੰਧਨ ਦੇ ਵਿੱਚ ਬੰਨਣ ਜਾ ਰਹੇ ਹਨ। ਦੋਵਾਂ ਦਾ ਵਿਆਹ ਇਸ ਸਮੇਂ ਪੂਰੇ ਦੇਸ਼ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਰਗਨੀਤੀ ਦੇ ਵਿਆਹ ਦੀਆਂ ਤਸਵੀਰਾਂ ਤੇ ਵੀਡੀਓਜ਼ ਇੱਕ ਤੋਂ ਬਾਅਦ ਇੱਕ ਸਾਹਮਣੇ ਆ ਰਹੀਆਂ ਹਨ। ਵਿਆਹ ਦੇ ਵਿੱਚ ਪੰਜਾਬੀ ਮਿਊਜ਼ਿਕ ਦਾ ਤੜਕਾ ਵੀ ਦੇਖਣ ਨੂੰ ਮਿਲਿਆ। ਹਾਲ ਹੀ ਵਿੱਚ ਖਬਰਾਂ ਆਈਆਂ ਕਿ ਭਗਵੰਤ ਮਾਨ ਆਪਣੀ ਪਤਨੀ ਦੇ ਨਾਲ ਰਾਘਵ ਚੱਢਾ ਦੇ ਵਿਆਹ ਨੂੰ ਅਟੈਂਡ ਕਰਨ ਦੇ ਲਈ ਉਦੈਪੁਰ ਪਹੁੰਚੇ। ਇਸ ਤੋਂ ਬਾਅਦ ਹੁਣ ਸੀਐਮ ਮਾਨ ਦੀ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਮਾਨ ਸਾਹਿਬ ਰਾਘਵ ਤੇ ਪਰਿਣੀਤੀ ਦੀ ਸੰਗੀਤ ਦੇ ਵਿੱਚ ਭੰਗੜਾ ਪਾਉਂਦੇ ਹੋਏ ਨਜ਼ਰ ਆਏ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਦੋਵਾਂ ਦੇ ਵਿਆਹ ਦੇ ਫੰਕਸ਼ਨ 'ਚ ਹੰਸ ਰਾਜ ਹੰਸ ਦੇ ਬੇਟੇ ਗਾਇਕ ਨਵਰਾਜ ਹੰਸ ਨੇ ਖੂਬ ਰੌਣਕਾਂ ਲਾਈਆਂ। ਨਵਰਾਜ ਹੰਸ ਨੇ ਆਪਣੀ ਲਾਈਵ ਪਰਫਾਰਮੈਂਸ ਦੇ ਨਾਲ ਸਭ ਦਾ ਦਿਲ ਜਿੱਤਿਆ। ਇਹ ਨਹੀਂ, ਨਵਰਾਜ ਨੇ ਸੋਸ਼ਲ ਮੀਡੀਆ ਤੇ ਸਪੈਸ਼ਲ ਫੋਟੋਜ਼ ਵੀ ਸ਼ੇਅਰ ਕੀਤੀਆਂ ਹਨ, ਜਿਸ ਦੇ ਕੈਪਸ਼ਨ ਦੇ ਵਿੱਚ ਉਹਨਾਂ ਨੇ ਦੋਵਾਂ ਨੂੰ ਵਿਆਹ ਦੀਆਂ ਬਹੁਤ ਵਧਾਈਆਂ ਦਿੱਤੀਆਂ। ਤੁਸੀਂ ਵੀ ਦੇਖੋ ਇਹ ਸਾਰੀਆਂ ਵੀਡੀਓਜ਼।